ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹਰ ਰੋਜ਼ ਆਪਣੇ ਹੱਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਬਿਲਕੁਲ ਬੇਤੁਕੀ ਬਿਆਨਬਾਜ਼ੀ ਕਰਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਆਏ ਦਿਨ ਉਹਨਾਂ ਦੀ ਅਜਿਹੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸਾਨ ਬੇਤੁਕੇ ਮੁੱਦਿਆਂ ਤੇ ਸੜਕਾਂ ਰੋਕਦੇ ਆ। ਸਭ ਤੋਂ ਪਹਿਲਾਂ ਮੈਂ ਇਹਦੇ ਤੇ ਗੱਲ ਕਰਨੀ ਚਾਹੁੰਦਾ ਹਾਂ ਕਿ ਮਾਣਯੋਗ ਮੁੱਖ ਮੰਤਰੀ ਜੀ, ਕਿਸਾਨ ਬੇਤੁਕੇ ਮੁੱਦਿਆਂ ਤੇ ਸੜਕਾਂ ਰੋਕਦੇ ਆ ਤੁਹਾਡੇ ਮੁਤਾਬਕ, ਤੇ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਦਿੱਲੀ ਦੇ ਵਿੱਚ ਜਿੱਥੇ ਧਰਨਾ ਦੇਣ ਗਏ ਹੋ, ਤੁਹਾਡਾ ਕੇਜਰੀਵਾਲ ਨੂੰ ਉਸ ਵੇਲੇ ਅਗਲਿਆਂ ਨੇ ਫੜ ਕੇ ਅੰਦਰ ਕਰਨ ਦੀ ਗੱਲ ਕੀਤੀ ਤੇ ਤੁਸੀਂ ਸਾਰੇ ਦੇ ਸਾਰੇ, ਤੁਹਾਡੀ ਸਰਕਾਰ ਧਰਨੇ ਤੇ ਬੈਠ ਗਈ ਸੀ ਔਰ ਸੜਕ ਤੇ ਬੈਠੇ ਸੀ ਤੁਸੀਂ। ਹੁਣ ਤੁਹਾਡਾ ਸੀਗਾ ਆਪਦੇ ਸੁਪਰੀਮੋ ਨੂੰ ਬਚਾਉਣਾ ਤੇ ਸਾਡਾ ਮੁੱਦਾ ਕੀ ਸੀ? ਸੁਣਿਓ ਹੁਣ, ਪੰਜਾਬ ਦਾ ਮੁੱਦਾ ਹੈ ਕਿ ਨਹੀਂ ਹੈ, ਅਸੀਂ ਕਿਸ ਮੁੱਦੇ ਤੇ ਬੈਠੇ ਹਾਂ, ਸੁਣ ਲਿਓ। ਸਾਡਾ ਮੁੱਦਾ ਸੀਗਾ ਸੜਕਾਂ ਤੇ ਬੈਠਣ ਦਾ ਔਰ ਕਿਸਾਨ ਬੈਠ ਰਹੇ ਨੇ, ਲਗਾਤਾਰ ਲੜਾਈ ਲੜ ਰਹੇ ਨੇ। ਇਹ ਮੁੱਦਾ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੱਤਾ ਜਾਏ, ਜਿਹੜਾ ਕਿ ਕੇਂਦਰ ਨਾਲ ਰਿਲੇਟਡ ਹੈ। ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ, ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਮਿਲੇ ਤਾਂ ਕਿ ਕਿਸਾਨਾਂ ਦੀਆਂ ਖੁਦਕਸ਼ੀਆਂ ਰੁਕ ਸਕਣ। ਮੁੱਖ ਮੰਤਰੀ ਜੀ, ਇਹ ਹੈ ਤੇ 7 ਲੱਖ ਦੇ ਕਰੀਬ ਕਿਸਾਨ ਖੁਦਕਸ਼ੀਆਂ ਕਰਕੇ ਮਰ ਗਏ ਔਰ ਉਹਨਾਂ ਕਿਸਾਨਾਂ ਦੀ ਗੱਲ ਕਰਨਾ, ਉਹ ਅੱਗੇ ਖੁਦਕਸ਼ੀਆਂ ਨਾ ਕਰਨ, ਉਹਨਾਂ ਦੇ ਹੱਕਾਂ ਦੀ ਲੜਾਈ ਲੜਨਾ, ਇਹ ਠੀਕ ਹੈ। ਸਰਕਾਰ ਨੂੰ ਬੇਤੁਕੇ ਮੁੱਦੇ ਲੱਗਦੇ ਨੇ, ਸਰਕਾਰ ਸਮਝਦੀ ਹੋਏਗੀ ਕਿ ਬੇਤੁਕੇ ਮੁੱਦੇ ਨੇ, ਲੇਕਿਨ ਇਹ ਮੁੱਦੇ ਬੇਤੁਕੇ ਨਹੀਂ ਹੈ, ਬਿਲਕੁਲ ਬੇਤੁਕੇ ਮੁੱਦੇ ਨਹੀਂ ਹੈ। ਦੂਸਰੀ ਤੁਸੀਂ ਗੱਲ ਕਹੀ ਹੈ ਕਿ ਅਸੀਂ ਕਿਸਾਨ ਜਿਹੜੇ ਨੇ ਇਹ ਦੁਕਾਨਾਂ ਚਲਾ ਰਹੇ ਨੇ, ਧਰਨੇ ਮੁਜ਼ਾਹਰੇ ਦੇ ਕੇ ਪੈਸਾ ਇਕੱਠਾ ਕਰ ਰਹੇ ਨੇ। ਤੇ ਫਿਰ ਮੈਂ ਪੁੱਛਣਾ ਚਾਹਾਂਗਾ, ਮਾਨਯੋਗ ਮੁੱਖ ਮੰਤਰੀ ਜੀ, ਤੁਹਾਡਾ ਸੁਪਰੀਮੋ ਧਰਨੇ ਚੋਂ ਨਿਕਲਿਆ ਹੈ, ਤੁਸੀਂ ਕਿੰਨੇ ਕੁ ਪੈਸੇ ਇਕੱਠੇ ਕੀਤੇ ਆ? ਅਗਲੀ ਗੱਲ, ਤੁਹਾਡੀ ਸਰਕਾਰ ਹੈ, ਤੁਹਾਡਾ ਤੰਤਰ ਹੈ, ਤੁਹਾਡੇ ਕੋਲੇ ਬਹੁਤ ਕੁਝ ਹੈ, ਤੁਸੀਂ ਜਾਂਚ ਕਰਵਾ ਲਓ ਨਾ, ਪਤਾ ਲੱਗ ਜਾਏਗਾ ਕਿਸੇ ਕੋਲੇ ਕੀ ਹੈ। ਇਹ ਤਾਂ ਤੁਹਾਡੇ ਹੱਥ 'ਚ ਹੈ। ਫਿਰ ਤੁਸੀਂ ਗੱਲ ਕੀਤੀ ਹੈ ਕਿ ਕਿਸਾਨੀ ਮੁੱਦਿਆਂ ਤੇ ਖੁੱਲ੍ਹੀ ਡਿਬੇਟ ਦੇ ਲਈ ਸਾਨੂੰ ਵੰਗਾਰਿਆ, ਸੱਦਾ ਦਿੱਤਾ ਹੈ। ਇਹ ਬਹੁਤ ਵਧੀਆ ਗੱਲ ਕੀਤੀ ਹੈ ਮਾਨਯੋਗ ਮੁੱਖ ਮੰਤਰੀ ਜੀ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਬੜੀ ਖੁਸ਼ੀ ਹੋਏਗੀ ਸਾਨੂੰ ਕਿ ਅਗਰ ਸਰਕਾਰ ਸਾਡੇ ਨਾਲ ਖੁੱਲ੍ਹੀ ਡਿਬੇਟ ਦੇ ਵਿੱਚ ਆ ਜੇ, ਖੁੱਲ੍ਹੀ ਬਹਿਸ ਦੇ ਵਿੱਚ ਆ ਜੇ ਕਿਸਾਨੀ ਮੁੱਦਿਆਂ ਦੇ ਉੱਤੇ। ਸਮਾਂ ਤੁਹਾਡਾ ਹੈ, ਸਥਾਨ ਤੈਅ ਕਰੋ, ਅਸੀਂ ਆਵਾਂਗੇ। ਯਾਦ ਕਰਿਓ, ਯਾਦ ਕਰਿਓ, ਅਸੀਂ ਕਿਸਾਨੀ ਮੁੱਦਿਆਂ ਦੇ ਉੱਤੇ ਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਕਿੱਥੇ ਕਿੱਥੇ ਭੱਜੇ ਹੋ। ਤੁਸੀਂ ਸਾਡੇ ਨਾਲ 2022 ਦੇ ਵਿੱਚ ਇੱਕ ਕਮਿਟਮੈਂਟ ਕੀਤੀ ਸਰਕਾਰ ਬਣਨ ਤੋਂ ਬਾਅਦ, ਇਹ ਕਿਹਾ ਕਿ ਪੰਜਾਬ ਦੇ ਕਿਸਾਨਾਂ ਦਾ ਲਾਗਤ ਖਰਚਾ ਕਿੰਨਾ ਆਉਂਦਾ ਪਰ ਕੁਇੰਟਲ, ਇਹਦੇ ਤੇ ਚਰਚਾ ਕਰਾਂਗੇ। ਸਾਨੂੰ ਤੁਸੀਂ ਟਾਈਮ ਦਿੱਤਾ 17 ਨਵੰਬਰ ਦਾ, ਲੇਕਿਨ ਉਸ ਤੋਂ ਬਾਅਦ 17 ਨਵੰਬਰ ਦਾ ਟਾਈਮ ਦੇਣ ਤੋਂ ਬਾਅਦ ਸਾਡੇ ਨਾਲ ਗੱਲ ਨਹੀਂ ਕੀਤੀ, ਸਾਨੂੰ ਟਾਈਮ ਨਹੀਂ ਦਿੱਤਾ, ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਅਸੀਂ ਚਾਹੁੰਦੇ ਸੀ ਕਿ ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਤੇ ਚਰਚਾ ਤਾਂ ਹੋਵੇ, ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਦੀ ਗੱਲ ਤਾਂ ਹੋਵੇ, ਲੇਕਿਨ ਤੁਸੀਂ ਉਹ ਤੋਂ ਭੱਜੇ ਹੋ, ਮੀਟਿੰਗ ਦੇ ਕੇ ਭੱਜੇ ਹੋ। ਤੁਸੀਂ ਇੱਕ ਕਮੇਟੀ ਬਣਾਈ ਸਾਡੇ ਨਾਲ, ਮੈਂ ਕਿਸਾਨਾਂ ਦੀ ਗੱਲ ਕਰਦਾ ਜਿਹੜੀ ਹੁਣ ਤੁਸੀਂ ਆਹ ਗੱਲ ਕਰਦੇ ਹੋ। ਮੈਂ ਪੁੱਛਣਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਜੀ, ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਕਿਹਦੀ ਆ? ਉਹ ਕਿਸਾਨਾਂ ਦੀ ਹੈ, ਕਿਸਾਨਾਂ ਕੋਲੋਂ ਕਾਟ ਕੱਟ ਕੇ ਕੱਟੀ ਗਈ ਜ਼ਮੀਨ ਹੈ। ਔਰ ਤੁਸੀਂ ਆਦੇਸ਼ ਦਿੱਤੇ ਸੀਗੇ ਕਿ ਪੰਚਾਇਤੀ ਕਰ ਦਿਓ। ਭਾਈ, ਕਾਹਤੋਂ ਪੰਚਾਇਤੀ ਕਰ ਦਿਓ? ਉਹ ਕਿਸਾਨਾਂ ਦੀ ਸੀ, ਕਮੇਟੀ ਬਣ ਗਈ। ਉਸ ਤੋਂ ਬਾਅਦ ਕਮੇਟੀ ਬਣਨ ਤੋਂ ਬਾਅਦ ਅੱਜ ਤੱਕ ਤੁਸੀਂ, ਤੁਹਾਡੀ ਸਰਕਾਰ ਨੇ, ਤੁਹਾਡੇ ਅਧਿਕਾਰੀਆਂ ਨੇ ਉਸ ਕਮੇਟੀ ਦੀ ਕੋਈ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ, ਸਾਨੂੰ ਕਦੇ ਸੱਦਾ ਨਹੀਂ ਦਿੱਤਾ। ਸੋ ਮੈਂ ਇਹ ਬੇਨਤੀ ਕਰਦਾ, ਚੰਗੀ ਗੱਲ ਹੈ ਅਗਰ ਤੁਸੀਂ ਇਹਨਾਂ ਵਿਸ਼ਿਆਂ ਤੇ ਡਿਬੇਟ ਕਰੋ ਤੇ ਬੜੀ ਬੜੀ ਚੰਗੀ ਗੱਲ ਹੈ। ਤੁਸੀਂ ਕਿਹਾ ਪੰਜਾਬ ਦੇ ਮੁੱਦਿਆਂ ਤੇ ਡਿਬੇਟ ਕਰਨ ਨੂੰ, ਅਸੀਂ ਤੁਹਾਡੇ ਵੀ ਧਿਆਨ 'ਚ ਲਿਆ ਦਈਏ। ਅਸੀਂ, ਸਾਡੀਆਂ ਜਥੇਬੰਦੀਆਂ ਨੇ, ਐਸਕੇਐਮ ਨੇ, ਐਸਕੇਐਮ ਨਾਨ ਪੋਲੀਟੀਕਲ ਨੇ, 22 ਆਪਣਾ 25 ਮਾਰਚ 2022 ਨੂੰ ਤੁਹਾਡੀ ਸਰਕਾਰ ਆ ਚੁੱਕੀ ਸੀ, ਇੱਕ ਪ੍ਰੋਟੈਸਟ ਕੀਤਾ ਸੀ ਕਿ ਅਸੀਂ ਗਵਰਨਰ ਨੂੰ ਮੰਗ ਪੱਤਰ ਦੇਣਾ ਹੈ ਜੀ, ਸਾਡਾ ਪਾਣੀ ਜਾ ਰਿਹਾ ਹੈ, ਸਾਡਾ ਨੁਕਸਾਨ ਹੋ ਰਿਹਾ ਹੈ, ਆ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਹਿੱਸੇਦਾਰੀ ਕਮਜ਼ੋਰ ਕੀਤੀ ਜਾ ਰਹੀ ਹੈ, ਜਿਹੜਾ ਡੈਮ ਸੇਫਟੀ ਐਕਟ ਬਣਿਆ ਇਹ ਪੰਜਾਬ ਲਈ ਅਤੀ ਘਾਤਕ ਹੈ, ਹਰਿਆਣੇ ਲਈ ਅਤੀ ਘਾਤਕ ਹੈ, ਇਹਦੇ ਤੇ ਕੰਮ ਕਰੋ, ਇਹਨੂੰ ਰੋਕੋ। ਅਸੀਂ ਇਹਦੇ ਲਈ ਮੰਗ ਪੱਤਰ ਦੇਣਾ ਸੀ, ਲੇਕਿਨ ਤੂੰ ਫੋਰਸਾਂ ਲਾ ਕੇ ਮਾਨਯੋਗ ਮੁੱਖ ਮੰਤਰੀ ਜੀ ਸਾਨੂੰ ਰੋਕਿਆ, ਜਾਣ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਫਿਰ 17 ਮਈ ਨੂੰ ਫਿਰ ਆਏ ਆਪ ਜੀਆਂ ਨੂੰ ਮਿਲਣ ਵਾਸਤੇ, ਆਪ ਜੀਆਂ ਦੇ ਮੰਗ ਪੱਤਰ ਦੇਣ ਲਈ। ਸਾਨੂੰ ਤੁਸੀਂ ਸੜਕ ਤੇ ਰੋਕ ਕੇ ਰੱਖਿਆ, ਅਸੀਂ ਰੁਕ ਗਏ। ਤੁਹਾਡੇ ਨਾਲ ਮੀਟਿੰਗ ਹੋਈ, ਤੁਹਾਡਾ ਖੇਤੀਬਾੜੀ ਮੰਤਰੀ, ਮੌਕੇ ਦਾ ਖੇਤੀਬਾੜੀ ਮੰਤਰੀ ਕੁਲਦੀਪ ਧਾਲੀਵਾਲ ਸਾਡੇ ਇਕੱਠ 'ਚ ਕਹਿ ਕੇ ਗਿਆ ਕਿ ਅਸੀਂ ਡੈਮ ਸੇਫਟੀ ਐਕਟ ਦੇ ਉੱਤੇ ਵੀ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਪੰਜਾਬ ਦੀ ਹਿੱਸੇਦਾਰੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਾਂਗੇ। ਲੇਕਿਨ ਕੀ ਕੀਤਾ? ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ। ਚੰਗੀ ਗੱਲ ਹੈ ਕਿ ਡਿਬੇਟ ਹੋਵੇ, ਕਿਉਂਕਿ ਬਹੁਤ ਸਾਰੇ ਪਰਦੇ ਖੁੱਲ੍ਹ ਕੇ ਬਾਹਰ ਆ ਜਾਣ। ਆ ਤੁਸੀਂ ਹੁਣ ਜਿਹੜਾ ਲੜਾਈ ਲੜੀ ਹੈ, ਤੁਸੀਂ ਕਿਹਾ ਵੀ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ, ਅਸੀਂ ਲੜ ਲਾਂਗੇ। ਸਾਨੂੰ ਕਿਹਾ ਕਿ ਤੁਸੀਂ ਚੁੱਪੀ ਕਿਉਂ ਸਾਧੀ ਰੱਖੀ? ਸਾਨੂੰ ਪਤਾ ਸੀ ਇਸ ਗੱਲ ਦਾ, ਤੁਸੀਂ ਕਰਨਾ ਕੀ ਹੈ। ਤੁਸੀਂ ਸਿਰਫ ਡੰਕਾ ਵਜਾਉਣਾ ਸੀ, ਢੋਲ ਕੁੱਟਣਾ ਸੀ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ। ਤੁਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਦਾ ਸਿਰਫ ਇੱਕ ਨਾਂ ਵਜੋਂ ਇਹ ਗੱਲ ਕਰਨ ਦੀ ਇੱਛਾ ਸੀ ਤੁਹਾਡੀ, ਔਰ ਹਕੀਕਤ ਦੇ ਵਿੱਚ ਕੀਤਾ ਕੀ ਹੈ? ਵਿਧਾਨ ਸਭਾ ਦੇ ਅੰਦਰ ਜਿਹੜਾ 1981 ਦਾ ਮਤਾ ਸੀ, ਜਿਹਨੂੰ